ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਸਿੱਖ ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਲੱਡੂਆਂ ਦਾ ਲੰਗਰ ਲੱਗਦਾ। ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਭੈਣ ਭਰਾ ਸਾਰੇ ਸਿੱਖ ਸੰਗਤਾਂ ਸੰਯੋਗ ਦੇ ਨਾਲ ਗੁਰੂ ਘਰ ਦੀਆਂ ਸੰਗਤਾਂ ਰਲ ਮਿਲ ਕੇ ਲੱਡੂਆਂ ਦਾ ਲੰਗਰ ਤਿਆਰ ਕਰਦੇ ਆ। ਸਿੱਖ ਸੰਗਤਾਂ ਨੂੰ ਸਭ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਬਾਬਾ ਜੀ ਪੈਂਹਠ ਤੋਂ ਸੱਤਰ ਕੁਇੰਟਲ ਨੇ ਲ- ਲੱਡੂ। ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਸੇਵਾ ਹੋ ਜਾਂਦੀ ਸੰਗਤਾਂ ਦੀ ਤੇ ਹਰ ਤਰ੍ਹਾਂ ਸੰਯੋਗ ਦੇ ਨਾਲ ਵੱਧ ਤੋਂ ਵੱਧ ਲੱਡੂ ਤਿਆਰ ਕੀਤੇ ਜਾਂਦੇ ਆ। ਨਹੀਂ ਜੀ, ਐਤਕੀ ਤੇ ਇਹ ਰਲ ਮਿਲ ਕੇ ਘਿਓ ਆ, ਕੋਈ ਡਾਲਟਾ ਵਾ, ਕੋਈ ਦੇਸੀ ਆ, ਕੋਈ ਰਿਫਾਇੰਡ ਆ। ਗਾਂਹ ਤੋਂ ਗੁਰੂ ਮਹਾਰਾਜ ਕਿਰਪਾ ਕਰੇ, ਦੇਸੀ ਘਿਓ ਦੇ ਲੱਡੂ ਤਿਆਰ ਕਰਿਆ ਕਰਾਂਗੇ ਜੀ। ਸਾਡੀ ਸਿੱਖ ਨੌਜਵਾਨ ਸਿੰਘ ਸਭਾ ਦੀ ਸੁਸਾਇਟੀ ਆ, ਇੱਥੇ ਗੁਰਦੁਆਰਾ ਸਾਹਿਬ ਅਸੀਂ ਸੇਵਾ ਕਰਦੇ ਹਾਂ Darbar Sahib ਹਰ ਐਤਵਾਰ। ਸੁਸਾਇਟੀ ਦੇ ਸੰਯੋਗ ਦੇ ਨਾਲ ਹੀ ਲੱਡੂਆਂ ਦਾ ਲੰਗਰ ਤਿਆਰ ਹੁੰਦਾ ਜੀ।